2 ਕਿੱਲੇ ਬਚਾਉਣ ਕਰਕੇ ਘੱਗਰ ਦੇ ਵਿੱਚ ਅੱਧ ਤੱਕ ਕੰਧ ਕਰਕੇ ਇੱਕ ਪੂਰੀ ਪੱਥਰਾਂ ਦੀ, ਪਿੱਛੇ 2000 ਕਿੱਲਾ ਡੋਬਤਿਆ। ਇਹਦੀ ਪਰਮਿਸ਼ਨ ਕਿਹਨੇ ਦਿੱਤੀ? ਜੇ ਐਦਾਂ ਦੀਆਂ ਰੋਕਾਂ ਦੀਆਂ ਪਰਮਿਸ਼ਨਾਂ ਮਿਲ ਸਕਦੀਆਂ ਨੇ, ਫਿਰ ਸਾਰੇ ਘੱਗਰ ਦੇ ਜਿੱਥੇ ਜਿੱਥੇ ਜਿਹਦੀ ਜ਼ਮੀਨ ਲੱਗਦੀ ਹੈ, ਆਪਾਂ ਹਰੇਕ ਨੂੰ ਕਹਾਂਗੇ। ਆ ਬਾਈ ਜੀ ਦੱਸ ਰਹੇ ਸੀ ਪਿੱਛੇ ਕਿ ਅਸੀਂ ਦੋ ਪੁਲੀਆਂ ਦੱਬੀਆਂ ਸੀ ਆਪਣੀਆਂ ਪਾਣੀ ਕੱਢਣ ਲਈ, ਤੇ ਮਹਿਕਮਾ ਆ ਗਿਆ, ਕਹਿੰਦੇ ਜੀ ਪਿੱਛੇ ਡਾਫ ਲੱਗਦੀ ਆ, ਪਾਣੀ ਉਛਲ ਜੂਗਾ, ਇਹ ਹੋ ਜੂਗਾ। ਤੇ ਕੀ ਗੱਲ ਫਿਰ MLA ਲਈ ਕਾਨੂੰਨ ਵੱਖਰੇ ਨੇ?
ਉਹਨਾਂ ਨੂੰ ਜਦੋਂ ਸਵਾਲ ਪੁੱਛਿਆ ਗਿਆ ਕਿ ਤੁਸੀਂ ਘੱਗਰ ਦਾ ਪੱਕਾ ਹੱਲ ਕਿਉਂ ਨਹੀਂ ਕਰਦੇ, ਕਹਿੰਦੇ ਲੋਕ ਸਾਥ ਨਹੀਂ ਦਿੰਦੇ, ਲੋਕ ਜ਼ਮੀਨਾਂ ਨਹੀਂ ਛੱਡਦੇਗੇ, ਲੋਕਾਂ ਨੇ ਕਬਜ਼ੇ ਕੀਤੇ ਹੋਏ ਆ।
ਅੱਛਾ, ਇੱਥੇ ਲੋਕਾਂ ਨੇ ਸਾਥ ਦਿੱਤਾ ਸੀ? ਘੱਗਰ ਦੇ ਵਿੱਚ ਆ ਵੱਡੀ ਪੱਥਰਾਂ ਦੀ ਦੀਵਾਰ ਬਣਾਉਣ ਲਈ ਇਹ ਲੋਕਾਂ ਨੇ ਸਾਥ ਦਿੱਤਾ ਸੀ ਕਿ MLA ਸਾਹਿਬ ਇਹ ਆਪਣੇ ਪਰਿਵਾਰ ਨਾਲ ਹੀ ਰਾਇ ਕਰਕੇ ਚੱਕਤਿਆ ਸੀ ਕੰਮ? ਜਿਹੜੇ ਅਧਿਕਾਰੀ ਨੇ ਪਰਮਿਸ਼ਨ ਦਿੱਤੀ ਆ, ਪਹਿਲਾਂ ਤਾਂ ਉਹਨੂੰ ਪੁੱਛਾਂਗੇ ਅਸੀਂ ਵੀ ਲਿਆਓ ਪਰਮਿਸ਼ਨ ਦਿਖਾਓ ਕਿੱਥੇ ਆ ਇਹਦੀ ਦੀਵਾਰ ਦੀ ਕੰਦੀ। ਦੂਜੀ ਨੰਬਰ, ਜੇ ਨਹੀਂ ਦਿੱਤੀ ਪਰਮਿਸ਼ਨ ਤਾਂ ਗੁਰਲਾਲ ਘਨੌਰ ਤੇ ਪਰਚਾ ਦਰਜ ਹੋਣਾ ਚਾਹੀਦਾ। ਇਹ ਪ੍ਰਸ਼ਾਸਨ ਕੋਲ ਮੁੱਦਾ ਚੱਕਾਂਗੇ, ਪਾਰਟੀ ਲੈਵਲ ਤੇ ਵੀ ਮੁੱਦਾ ਚੱਕਾਂਗੇ। ਅੱਜ ਮੁੱਦਾ ਚੱਕ ਦਿੱਤਾ ਕਿ ਇਹ ਕੰਧ ਦੀ ਪਰਮਿਸ਼ਨ ਦਿਖਾਓ। ਜੇ ਪਰਮਿਸ਼ਨ ਹੈਗੀ ਆ ਤਾਂ ਫਿਰ ਉਸ ਪਰਮਿਸ਼ਨ ਦੇ ਆਧਾਰ ਤੇ ਸਾਰੇ ਇਲਾਕੇ ਨੂੰ ਕਹਾਂਗੇ ਕੰਧਾਂ ਕਰੋ ਭਾਈ। ਅਸੀਂ ਤਾਂ 10 ਸਾਲ ਤੋਂ ਸੱਤਾ ਦੇ ਬਾਹਰ ਹਾਂ, ਸਰਕਾਰ ਕਿਹਦੀ ਆ?
ਕੱਸ ਕੇ ਗਏ ਹੋ, ਕਹਿੰਦੇ 75 ਸਾਲ ਤੁਸੀਂ ਉਹ ਸੀਗੇ, ਕਹਿੰਦੇ ਅਕਾਲੀ ਕਾਂਗਰਸੀ ਰਲ ਕੇ ਲੁੱਟੀ ਗਏ ਆ।
ਇਹ ਵੀ ਸੁਣ ਲਾ ਗੱਲ, ਇੱਕ ਦਿਨ ਲੰਬੀ ਆਪਾਂ ਗੱਲ ਕਰ ਲਾਂਗੇ। 75 ਸਾਲ ਚੋਂ ਅਕਾਲੀ ਦਲ ਨੇ 15 ਸਾਲ ਰਾਜ ਕੀਤਾ। ਹੁਣ ਕਿਤੇ ਸਾਰੇ ਪਿੱਛੇ ਦਰਜਨ ਦੇ ਕਰੀਬ ਪਿੰਡਾਂ ਦੇ ਵਿੱਚ ਨੁਕਸਾਨ ਕਰਨਾ, ਇਹ ਕੰਧ ਆ। ਜਿਹਨੂੰ ਲੋਕਾਂ ਨੇ ਘਨੌਰ ਦਿਆਂ ਨੇ ਵੋਟ ਪਾ ਕੇ ਚੁਣਿਆ ਸੀ ਨਾ ਕਿ ਸਾਡੇ ਕੰਮ ਕਰੂਗਾ, ਇਹ ਨਹੀਂ ਕਿਹਾ ਸੀ ਕਿ ਪਿੰਡਾਂ ਦੇ ਪਿੰਡ ਡੋਬ ਦਿਓ ਆਪਣੇ 2 ਕਿੱਲੇ ਬਚਾਉਣ ਲਈ। ਅਸੀਂ ਨਹੀਂ ਕਹਿੰਦੇ ਕਿ ਉਹਦੇ 2 ਕਿੱਲੇ ਵੀ ਡੁੱਬਣ, ਪਰ ਜਿੱਥੇ 1500 ਪਿੰਡ ਡੁੱਬ ਗਿਆ ਪੰਜਾਬ ਦਾ, ਜਿੱਥੇ ਦਰਜਨਾਂ ਦੇ ਦਰਜਨ ਪਿੰਡਾਂ ਦੀ ਫਸਲ ਤਬਾਹ ਹੋ ਗਈ, ਕੋਈ ਗੱਲ ਨਹੀਂ ਭਾਈ, ਜੇ 2 ਕਿੱਲੇ ਤੇਰੇ ਵੀ ਡੁੱਬ ਜਾਂਦੇ, ਕਿੱਡੀ ਕੁ ਗੱਲ ਸੀ ਫਿਰ। ਮੁੱਖ ਮੰਤਰੀ ਸਾਹਿਬ, ਜਿਹੜੀ ਬੀਬੀ ਦੇ ਤੁਸੀਂ ਇੱਕ ਜਾਅਲੀ ਹੜ੍ਹ ਪੀੜਤ ਬੀਬੀ ਖੜਾ ਕੇ, ਮੇਕਅਪ ਕਰਾ ਕੇ, ਜੱਫੀਆਂ ਪਾ ਕੇ ਭਗਵੰਤ ਮਾਨ ਰੋਈ ਜਾਂਦਾ ਸੀ, ਬੀਬੀ ਰੋਈ ਜਾਂਦੀ ਸੀ। ਅਸਲੀ ਅੱਥਰੂ ਦੇਖਣਾ ਪਿੰਡਾਂ ਜਾ ਕੇ ਦੇਖੋ। ਆ ਘਨੌਰ ਹਲਕੇ ਦੇ 10-12 ਪਿੰਡ ਜਿਹੜੇ ਪ੍ਰਭਾਵਿਤ ਨੇ, ਜੰਡ ਮੰਗੌਲੀ, ਊਂਟਸਰ, ਅਚਮਾਰੂ, ਕਾਮੀ ਖੁਰਦ, ਇਹਨਾਂ ਪਿੰਡਾਂ 'ਚ, ਅਸਰਾਲੇ ਕਲਾਂ ਖੁਰਦ, ਇਹਨਾਂ 'ਚ ਜਾ ਕੇ ਦੇਖੋ, ਜਿਨ੍ਹਾਂ ਦੇ ਘਰਾਂ ਦੇ ਵਿੱਚ ਨੂੰ ਪਾਣੀ ਘੁੰਮ ਗਿਆ, ਭੁੱਬਾਂ ਮਾਰ ਮਾਰ ਰੋਂਦੇ ਨੇ ਬਾਈ ਜੀ, ਅਗਲੇ ਭੁੱਬਾਂ ਮਾਰ ਮਾਰ ਰੋਂਦੇ ਨੇ।
HR Punjab ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਰਾਜਦੀਪ ਸਿੰਘ। ਅੱਜ ਤੋਂ 2 ਦਿਨ ਪਹਿਲਾਂ ਇੱਕ ਵੀਡੀਓ ਤੁਹਾਡੇ ਨਾਲ ਸਾਂਝਾ ਕੀਤਾ ਸੀ, ਜਿਸ ਦੇ ਵਿੱਚ ਪਿੰਡ ਵਾਲਿਆਂ ਨੇ ਗੁਰਲਾਲ ਘਨੌਰ ਦੇ ਚਿੱਠੇ ਖੋਲ੍ਹੇ ਸੀ। ਗੁਰਲਾਲ ਘਨੌਰ ਜਿਹੜੇ ਵਿਧਾਇਕ ਨੇ ਇਸ ਹਲਕੇ ਤੋਂ, ਉਹਨਾਂ ਦੇ ਵੱਲੋਂ ਪਿੰਡਾਂ ਦੇ ਪਿੰਡ ਡੋਬ ਦਿੱਤੇ ਗਏ। ਉਸ ਦਾ ਕਾਰਨ ਇਹ ਡਾਫ ਲਗਾਈ ਗਈ ਹੈ ਉਹਨਾਂ ਦੇ ਵੱਲੋਂ ਘੱਗਰ ਦਰਿਆ ਦੇ ਵਿੱਚ। ਤਾਂ ਵੱਡਾ ਖੁਲਾਸਾ ਅਸੀਂ HR Punjab ਤੇ ਕੀਤਾ ਸੀ। ਅੱਜ ਸਾਡੀ ਟੀਮ ਉਸ ਥਾਂ ਦੇ ਉੱਤੇ ਪਹੁੰਚੀ ਆ।
ਇਹ ਕੰਧ ਦੇਖ ਸਕਦੇ ਹੋ, ਇਹ ਡਾਫ ਦੇਖ ਸਕਦੇ ਹੋ ਕਿੱਡੀ ਉੱਚੀ ਲਗਾਈ ਗਈ ਆ ਤੇ ਜਿਹੜਾ ਪਾਣੀ ਦਾ ਵਹਾਅ ਆ ਉਹ ਕਿਸ ਤਰੀਕੇ ਦੇ ਨਾਲ ਘੱਗਰ ਆਪਣਾ ਰਸਤਾ ਮੋੜ ਰਿਹਾ। ਜੇਕਰ ਇਹ ਡਾਫ ਨਾ ਹੁੰਦੀ ਤਾਂ ਇਹ ਪਾਣੀ ਇਸ ਤਰੀਕੇ ਦੇ ਨਾਲ ਸਿੱਧਾ ਜਾਣਾ ਸੀਗਾ ਤੇ ਜਿਹੜੇ ਆਹ ਖੇਤ ਆ, ਇਹਨਾਂ ਖੇਤਾਂ ਦੇ ਵਿੱਚ ਜਿਹੜਾ ਪਾਣੀ ਇਸ ਪਾਸੇ ਨੂੰ ਆਉਣਾ ਸੀ, ਪਰ ਇਹਦਾ ਰਸਤਾ ਮੋੜ ਦਿੱਤਾ ਗਿਆ। ਤੇ ਜਦੋਂ ਪਾਣੀ ਨੂੰ ਧੱਕ ਪਈ ਤਾਂ ਜਿਹੜੇ ਪਿੱਛੇ ਪੈਂਦੇ ਪਿੰਡ ਸਰਾਲਾ ਖੁਰਦ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ, ਉਹ ਪਿੰਡ ਵਾਸੀਆਂ ਨੇ ਆਪਣੇ ਹਾਲਾਤ ਬਿਆਨ ਕੀਤੇ ਸੀਗੇ ਤੇ ਜਦੋਂ ਉਹਨਾਂ ਨੇ ਇੱਥੋਂ ਤੱਕ ਕਿ ਲੀਡਰਾਂ ਨੂੰ ਵੀ ਵਗਾਰ ਲਗਾਈ ਕਿ ਸਾਡੇ ਕੋਲ ਕੋਈ ਨਹੀਂ ਪਹੁੰਚਿਆ, ਤਾਂ ਉਹ ਵੀਡੀਓ ਅਸੀਂ ਤੁਹਾਡੇ ਤੱਕ ਜਨਤਕ ਕੀਤਾ ਤੇ ਤੁਹਾਡੀ ਮਦਦ ਦੇ ਨਾਲ ਅੱਜ ਉਸ ਹਲਕੇ ਦੇ ਅੰਦਰ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਝਿੰਜਰ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਅਸੀਂ ਤਮਾਮ ਪਿੰਡ ਵਾਸੀਆਂ ਨੂੰ ਵੀ ਨਾਲ ਇਕੱਠੇ ਕੀਤਾਗਾ, ਉਹਨਾਂ ਤੋਂ ਜਾਣਦੇ ਹਾਂ ਕਿ ਜਿਹੜੀ ਇਹ ਡਾਫ ਆ ਇਹ ਕਿੰਨਾ ਕੁ ਨੁਕਸਾਨਕਾਰੀ ਆ। ਪਹਿਲਾਂ ਸ਼ੁਰੂਆਤ ਝਿੰਜਰ ਸਾਹਿਬ ਤੋਂ ਕਰਦੇ ਹਾਂ। ਝਿੰਜਰ ਸਾਹਿਬ, ਤੁਸੀਂ ਅੱਜ ਆਏ ਹੋ ਇੱਥੇ, ਪਰ ਇਹ ਲੋਕ ਹਰ ਸਾਲ ਤਰਾਹ ਤਰਾਹ ਕਰ ਰਹੇ ਆ। ਅਸੀਂ ਆਏ ਸੀ 2 ਦਿਨ ਪਹਿਲਾਂ ਤੇ ਲੋਕਾਂ ਨੇ ਕਿਹਾ ਸਾਡੀ ਕੋਈ ਵੀ ਪਾਰਟੀ ਸਾਰ ਨਹੀਂ ਲੈਂਦੀ, ਗੁਰਲਾਲ ਘਨੌਰ ਨੇ ਤਾਂ ਸਾਨੂੰ ਡੋਬ ਕੇ ਰੱਖਤਾ।
ਦੇਖੋ, ਡੋਬਣ 'ਚ ਕਸਰ ਕੀ ਆ? ਕਦੇ ਦਰਿਆਵਾਂ ਦੇ ਵਿੱਚ ਵੀ ਨੱਕੇ ਲੱਗਦੇ ਹੁੰਦੇ ਨੇ, ਦਰਿਆਵਾਂ ਦੇ ਵਿੱਚ ਵੀ ਕੰਧਾਂ ਕਰ ਸੁਣਿਆ ਕਦੇ ਆਪਾਂ ਨੇ? ਇੱਕ ਇਹ ਡਿਪਾਰਟਮੈਂਟ ਦੇ ਇਹਨਾਂ ਦੇ ਅਧਿਕਾਰੀਆਂ ਨੂੰ ਵੀ ਪੁੱਛਾਂਗੇ, ਇਹਨਾਂ ਦੇ ਮੰਤਰੀ ਨੂੰ ਵੀ ਪੁੱਛਾਂਗੇ, ਸਰਕਾਰ ਨੂੰ ਵੀ ਪੁੱਛਦੇ ਹਾਂ ਤੇ ਗੁਰਲਾਲ ਘਨੌਰ ਨੂੰ ਵੀ ਪੁੱਛਦੇ ਹਾਂ ਕਿ ਕਦੇ ਘੱਗਰ ਦੇ ਵਿੱਚ ਵੀ ਕੰਧ ਹੁੰਦੀ ਆ? ਮਤਲਬ ਕਮਾਲ ਕਰਤੀ। ਦੇਖੋ, ਇਹਦੇ ਜਿਹੜੀ ਗੱਲ ਆ, ਇੱਥੇ ਪਹਿਲਾਂ ਆਹ ਗੁਰਲਾਲ ਘਨੌਰ ਦੇ 2 ਕਿੱਲੇ ਜ਼ਮੀਨ ਆ, ਉਹਦੇ ਅੱਗੇ ਉਹਦੇ ਪਰਿਵਾਰ ਦੀ ਜ਼ਮੀਨ ਆ। ਇੱਥੇ ਸਥਾਨਕ ਨਿਵਾਸੀਆਂ ਵੱਲੋਂ ਦੱਸਣ ਦੇ ਮੁਤਾਬਕ ਠੀਕ ਹੈ, ਇੱਥੇ ਇਹ ਜਿਹੜੀ ਰੋਕ ਸੀ ਪਹਿਲਾਂ ਵੀ ਸੀ, ਪਰ ਇੱਕ ਤਾਂ ਨੀਵੀਂ ਸੀ, ਬਹੁਤ ਥੱਲੇ ਸੀ, ਮਤਲਬ ਆਪਣੀ ਜ਼ਮੀਨ ਤੋਂ ਖੁਰਨ ਤੋਂ ਇੱਕ ਬਾਹਲੀ ਦੂਰ ਤੱਕ ਨਹੀਂ ਸੀ, ਘੱਗਰ ਦੇ ਵਿੱਚ ਤੱਕ ਨਹੀਂ ਸੀ। ਜੇ ਤੁਸੀਂ ਲਾ ਲਓ ਵੀ ਇੱਥੇ ਘੱਗਰ 125 ਫੁੱਟ ਹੈ, ਤਾਂ ਮੰਨ ਕੇ ਚੱਲੋ 50 ਫੁੱਟ ਤੱਕ ਕੰਧ ਹੀ ਕਰਤੀ ਵਿੱਚ ਤੇ ਆ ਪੱਥਰਾਂ ਦੀ ਜਾਲ ਪਾ ਕੇ ਤੁਸੀਂ ਇੱਕ ਕੰਧ ਕਰ ਦਿੱਤੀ ਵਿੱਚ, ਤਾਂ ਪਿੱਛੇ ਡਾਫ ਤਾਂ ਲੱਗਣੀ ਹੋ ਸੀ ਨਾ। ਤੇ ਜਿਹੜੇ ਹਿਸਾਬ ਨਾਲ 2023 ਤੋਂ ਵੱਧ ਪਾਣੀ ਆਇਆ ਆ ਪਿਛਲੇ ਪਿੰਡਾਂ ਦੇ ਵਿੱਚ, ਜੰਡ ਮੰਗੋਲੀ, ਹੋਰ ਆ ਚਮਾਰੂ, ਕਿੰਨੇ ਪਿੰਡਾਂ 'ਚ ਮੈਂ ਜਾ ਕੇ ਆਇਆ, ਊਂਟਸਰ, ਉਹ ਕਹਿੰਦੇ 2023 'ਚ ਵੀ ਇੰਨੀ ਸਪੀਡ ਨਾਲ ਪਾਣੀ ਨਹੀਂ ਆਇਆ ਜਿੰਨੀ ਸਪੀਡ ਨਾਲ ਇਸ ਵਾਰ ਪਾਣੀ ਆਇਆ। ਹੁਣ ਕਿਤੇ ਸਾਰੇ ਪਿੱਛੇ ਦਰਜਨ ਦੇ ਕਰੀਬ ਪਿੰਡਾਂ ਦੇ ਵਿੱਚ ਨੁਕਸਾਨ ਕਰਨਾ, ਇਹ ਕੰਧ ਆ।
ਤੁਸੀਂ ਲਗਾਤਾਰ 2 ਦਿਨਾਂ ਤੋਂ ਪਿੰਡਾਂ 'ਚ ਤੁਸੀਂ ਫਿਰ ਰਹੇ ਹੋ, ਮੈਂ ਚਾਹੁੰਦਾ ਕਿ ਹਾਲਾਤ ਬਿਆਨ ਕਰੋ, ਕਿੰਨੇ ਕੁ ਖਤਰਨਾਕ ਹਾਲਾਤ ਜਿਹੜੇ ਤੁਸੀਂ ਦੇਖੇ?
ਹਾਲਾਤ ਬਿਆਨ ਇਹ ਨੇ, ਮੁੱਖ ਮੰਤਰੀ ਸਾਹਿਬ, ਜਿਹੜੀ ਬੀਬੀ ਦੇ ਤੁਸੀਂ ਇੱਕ ਜਾਅਲੀ ਹੜ੍ਹ ਪੀੜਤ ਬੀਬੀ ਖੜਾ ਕੇ, ਮੇਕਅਪ ਕਰਾ ਕੇ, ਜੱਫੀਆਂ ਪਾ ਕੇ ਭਗਵੰਤ ਮਾਨ ਰੋਈ ਜਾਂਦਾ ਸੀ, ਬੀਬੀ ਰੋਈ ਜਾਂਦੀ ਸੀ। ਅਸਲੀ ਅੱਥਰੂ ਦੇਖਣੇ ਪਿੰਡਾਂ ਜਾ ਕੇ ਦੇਖੋ। ਆ ਪਿੰਡਾਂ 'ਚ ਵੜੋ, ਪਿੱਛੇ ਦਰਜਨ ਦੇ, ਪੂਰਾ ਪੰਜਾਬ ਦੇ 1500 ਤੋਂ ਵੱਧ ਪਿੰਡ ਪ੍ਰਭਾਵਿਤ ਨੇ। ਆ ਘਨੌਰ ਹਲਕੇ ਦੇ 10-12 ਪਿੰਡ ਜਿਹੜੇ ਪ੍ਰਭਾਵਿਤ ਨੇ, ਜੰਡ ਮੰਗੌਲੀ, ਊਂਟਸਰ, ਚਮਾਰੂ, ਕਾਮੀ ਖੁਰਦ, ਇਹਨਾਂ ਪਿੰਡਾਂ 'ਚ, ਸਰਹਾਲੇ ਕਲਾਂ ਖੁਰਦ, ਇਹਨਾਂ 'ਚ ਜਾ ਕੇ ਦੇਖੋ, ਜਿਨ੍ਹਾਂ ਦੇ ਘਰਾਂ ਦੇ ਵਿੱਚ ਨੂੰ ਪਾਣੀ ਘੁੰਮ ਗਿਆ, ਭੁੱਬਾਂ ਮਾਰ ਮਾਰ ਰੋਂਦੇ ਨੇ ਬਾਈ ਜੀ, ਅਗਲੇ ਭੁੱਬਾਂ ਮਾਰ ਮਾਰ ਰੋਂਦੇ ਨੇ।
ਆ 2 ਕਿੱਲੇ ਬਚਾਉਣ ਕਰਕੇ ਘੱਗਰ ਦੇ ਵਿੱਚ ਅੱਧ ਤੱਕ ਕੰਧ ਕਰਕੇ ਇੱਕ ਪੂਰੀ ਪੱਥਰਾਂ ਦੀ ਪਿੱਛੇ 2000 ਕਿੱਲਾ ਡੋਬਤਿਆ। ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਜਵਾਬ ਲਵਾਂਗੇ ਕਿ ਇਹਦੀ ਪਰਮਿਸ਼ਨ ਕਿਹਨੇ ਦਿੱਤੀ? ਜੇ ਐਦਾਂ ਦੀਆਂ ਰੋਕਾਂ ਦੀਆਂ ਪਰਮਿਸ਼ਨਾਂ ਮਿਲ ਸਕਦੀਆਂ ਨੇ, ਫਿਰ ਸਾਰੇ ਘੱਗਰ ਦੇ ਜਿੱਥੇ ਜਿੱਥੇ ਜਿਹਦੀ ਜ਼ਮੀਨ ਲੱਗਦੀ ਹੈ, ਆਪਾਂ ਹਰੇਕ ਨੂੰ ਕਹਾਂਗੇ ਕਿ ਭਾਈ ਤੁਸੀਂ ਕਰੋ ਫਿਰ ਘੱਗਰ ਦੇ ਵਿੱਚ ਅੱਧ ਤੱਕ ਕੰਧਾਂ ਲਾਓ, ਜਾਲ ਪਾ ਕੇ ਇਦਾਂ ਪੱਥਰਾਂ ਦੀਆਂ ਦੀਵਾਰਾਂ ਲਾਓ। ਕਿਉਂ ਨਹੀਂ ਲਾ ਸਕਦੇ? ਇਹ ਕੀ ਗੱਲ, ਇਹ ਨਹੀਂ ਲਾ ਸਕਦੇ? ਆ ਬਾਈ ਜੀ ਦੱਸ ਰਹੇ ਸੀ ਪਿੱਛੇ ਕਿ ਅਸੀਂ ਦੋ ਪੁਲੀਆਂ ਦੱਬੀਆਂ ਸੀ ਆਪਣੀਆਂ ਪਾਣੀ ਕੱਢਣ ਲਈ, ਤੇ ਮਹਿਕਮਾ ਆ ਗਿਆ, ਕਹਿੰਦੇ ਜੀ ਪਿੱਛੇ ਡਾਫ ਲੱਗਦੀ ਆ, ਪਾਣੀ ਉਛਲ ਜੂਗਾ, ਇਹ ਹੋ ਜੂਗਾ। ਤੇ ਕੀ ਗੱਲ ਫਿਰ MLA ਲਈ ਕਾਨੂੰਨ ਵੱਖਰੇ ਨੇ, ਆਮ ਲੋਕਾਂ ਲਈ ਵੱਖਰੇ ਨੇ?
ਅਸੀਂ ਨਾ, ਮੈਂ ਗੁਰਲਾਲ ਘਨੌਰ ਨੂੰ ਮਿਲਿਆ, ਮੈਂ ਗੱਲ ਕੀਤੀ, ਤੁਹਾਡੀ ਗੱਲ ਵਿੱਚ ਕੱਟ ਰਿਹਾ। ਉਹਨਾਂ ਨੂੰ ਜਦੋਂ ਸਵਾਲ ਪੁੱਛਿਆ ਗਿਆ ਕਿ ਤੁਸੀਂ ਘੱਗਰ ਦਾ ਪੱਕਾ ਹੱਲ ਕਿਉਂ ਨਹੀਂ ਕਰਦੇ, ਕਹਿੰਦੇ ਲੋਕ ਸਾਥ ਨਹੀਂ ਦਿੰਦੇ, ਲੋਕ ਜ਼ਮੀਨਾਂ ਨਹੀਂ ਛੱਡਦੇਗੇ, ਲੋਕਾਂ ਨੇ ਕਬਜ਼ੇ ਕੀਤੇ ਹੋਏ ਆ।
ਅੱਛਾ, ਇੱਥੇ ਲੋਕਾਂ ਨੇ ਸਾਥ ਦਿੱਤਾ ਸੀ? ਘੱਗਰ ਦੇ ਵਿੱਚ ਆ ਵੱਡੀ ਪੱਥਰਾਂ ਦੀ ਦੀਵਾਰ ਬਣਾਉਣ ਲਈ ਇਹ ਲੋਕਾਂ ਨੇ ਸਾਥ ਦਿੱਤਾ ਸੀ ਕਿ MLA ਸਾਹਿਬ ਇਹ ਆਪਣੇ ਪਰਿਵਾਰ ਨਾਲ ਹੀ ਰਾਏ ਕਰਕੇ ਚੱਕਤਿਆ ਸੀ ਕੰਮ, ਜਾਂ ਫਿਰ ਸਰਕਾਰ ਨੇ ਪਰਮਿਸ਼ਨ ਦਿੱਤੀ ਆ? ਇਹ ਜਿਹੜੇ ਅਧਿਕਾਰੀ ਨੇ ਪਰਮਿਸ਼ਨ ਦਿੱਤੀ ਆ, ਪਹਿਲਾਂ ਤਾਂ ਉਹਨੂੰ ਪੁੱਛਾਂਗੇ ਅਸੀਂ ਵੀ ਲਿਆਓ ਪਰਮਿਸ਼ਨ ਦਿਖਾਓ ਕਿੱਥੇ ਆ ਇਹਦੀ ਦੀਵਾਰ ਦੀ ਕਰਨ ਦੀ। ਦੂਜੀ ਨੰਬਰ, ਜੇ ਨਹੀਂ ਦਿੱਤੀ ਪਰਮਿਸ਼ਨ ਤਾਂ ਗੁਰਲਾਲ ਘਨੌਰ ਤੇ ਪਰਚਾ ਦਰਜ ਹੋਣਾ ਚਾਹੀਦਾ। ਆ ਜਿੰਨੀ ਪਿੱਛੇ ਜਿਹੜੇ ਪਿੰਡਾਂ ਦੇ ਪਿੰਡ ਡੋਬ ਤੇ, ਫਿਰ ਇਹਦਾ ਜ਼ਿੰਮੇਵਾਰ ਗੁਰਲਾਲ ਘਨੌਰ ਹੈ MLA, ਜਿਹਨੂੰ ਲੋਕਾਂ ਨੇ ਘਨੌਰ ਦਿਆਂ ਨੇ ਵੋਟ ਪਾ ਕੇ ਚੁਣਿਆ ਸੀ ਨਾ ਕਿ ਸਾਡੇ ਕੰਮ ਕਰੂਗਾ। ਇਹ ਨਹੀਂ ਕਿਹਾ ਸੀ ਕਿ ਪਿੰਡਾਂ ਦੇ ਪਿੰਡ ਡੋਬ ਦਿਓ ਆਪਣੇ 2 ਕਿੱਲੇ ਬਚਾਉਣ ਲਈ। ਅਸੀਂ ਨਹੀਂ ਕਹਿੰਦੇ ਕਿ ਉਹਦੇ 2 ਕਿੱਲੇ ਵੀ ਡੁੱਬਣ, ਪਰ ਜਿੱਥੇ 1500 ਪਿੰਡ ਡੁੱਬ ਗਿਆ ਪੰਜਾਬ ਦਾ, ਜਿੱਥੇ ਦਰਜਨਾਂ ਦੇ ਦਰਜਨ ਪਿੰਡਾਂ ਦੀ ਫਸਲ ਤਬਾਹ ਹੋ ਗਈ, ਕੋਈ ਗੱਲ ਨਹੀਂ ਭਾਈ, ਜੇ 2 ਕਿੱਲੇ ਤੇਰੇ ਵੀ ਡੁੱਬ ਜਾਂਦੇ ਕਿੱਡੀ ਕੁ ਗੱਲ ਸੀ ਫਿਰ, ਤਾਂ ਕੀ ਗੱਲ ਹੈ? ਪਰ ਆਪਣੇ ਤੁਸੀਂ ਜ਼ਮੀਨ ਬਚਾਉਣ ਲਈ ਪਿੰਡਾਂ ਦੇ ਪਿੰਡ ਡੁੱਬ ਦਿਓ, ਇਹ ਕੋਈ ਬਾਹਲੀ ਸਿਆਣਪ ਵਾਲੀ ਇਹ MLA ਨੇ ਗੱਲ ਕੀਤੀ ਨਹੀਂ। ਹਲੇ ਡਰਦੇ ਪਿੰਡਾਂ ਵਾਲੇ, ਕਿਉਂਕਿ ਇਹ ਸਰਕਾਰ ਪਰਚੇ ਕਰਾਉਂਦੀ ਆ, ਦਬਕੇ ਮਾਰਦੀ ਆ, ਹਰ ਮਾੜੇ ਪੱਧਰ ਤੱਕ ਜਾਂਦੀ ਆ। ਪਰ ਅਸੀਂ ਵੀ ਤਿਆਰ ਹਾਂ ਕਿ ਅਸੀਂ ਇਹ ਪ੍ਰਸ਼ਾਸਨ ਕੋਲੋਂ ਵੀ ਮੁੱਦਾ ਚੱਕਾਂਗੇ, ਪਾਰਟੀ ਲੈਵਲ ਤੇ ਵੀ ਮੁੱਦਾ ਚੱਕਾਂਗੇ। ਅੱਜ ਮੁੱਦਾ ਚੱਕ ਦਿੱਤਾ ਕਿ ਇਹ ਕੰਧ ਦੀ ਪਰਮਿਸ਼ਨ ਦਿਖਾਓ, ਜੇ ਪਰਮਿਸ਼ਨ ਹੈਗੀ ਆ ਤਾਂ ਫਿਰ ਉਸ ਪਰਮਿਸ਼ਨ ਦੇ ਆਧਾਰ ਤੇ ਸਾਰੇ ਇਲਾਕੇ ਨੂੰ ਕਹਾਂਗੇ ਕਿ ਕੰਧਾਂ ਕਰੋ ਭਾਈ, ਬਣਾਓ ਦੀਵਾਰਾਂ ਆਪਣੀ ਆਪਣੀ ਜ਼ਮੀਨ ਦੇ ਆਲੇ ਦੁਆਲੇ। ਤੁਸੀਂ ਸਾਰੇ ਮੁੰਡਿਆਂ ਨੂੰ ਕਹਾਂਗੇ ਕਿ ਆਹ ਪਰਮਿਸ਼ਨ
ਉਹ ਤਾਂ ਬਾਈ ਜੀ ਦੱਸ ਰਹੇ ਕਹਿੰਦੇ ਪੈਪ ਨਹੀਂ ਲਾਉਣ ਦਿੰਦੇ, ਤੁਸੀਂ ਕੰਧ ਬਣਾਉਣ ਦੀ ਗੱਲ
ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਕਿ ਜੇ ਪਰਮਿਸ਼ਨ ਮਿਲੀ ਆ ਤਾਂ ਇਹ ਪਰਮਿਸ਼ਨ ਦੀ ਕਾਪੀ ਅਸੀਂ ਸਾਰੇ ਪਿੰਡਾਂ 'ਚ ਵੰਡ ਕੇ ਆਵਾਂਗੇ, ਭਾਈ ਜਿਹਦੀ ਜਿੱਥੇ ਜ਼ਮੀਨ ਪੈਂਦੀ ਆ ਕੰਧਾਂ ਕਰ ਲਓ ਆਪਣੀਆਂ, ਬਣਾ ਲਓ ਦੀਵਾਰਾਂ ਪੱਥਰਾਂ ਦੀਆਂ ਜਿੱਥੇ ਤੱਕ ਜ਼ਮੀਨਾਂ, ਕਿ ਪ੍ਰਸ਼ਾਸਨ ਪਰਮਿਸ਼ਨ ਦੇਣ ਲੱਗ ਗਿਆ। ਜੇ ਪਰਮਿਸ਼ਨ ਨਹੀਂ ਦਿੱਤੀ, ਇਹ ਬਿਨਾਂ ਪਰਮਿਸ਼ਨ ਤੋਂ ਐਡੀ ਉੱਚੀ ਤੇ ਲੰਬੀ ਘੱਗਰ ਦੇ ਅੱਧ ਤੱਕ ਜੇ ਦੀਵਾਰ ਬਣੀ ਆ ਤਾਂ ਫਿਰ ਇਹ ਗੁਰਲਾਲ ਘਨੌਰ ਤੇ ਹੁਣ ਪਰਚਾ ਬਣਦਾ ਤੇ ਜਿੰਨਾ ਵੱਡਾ ਪਿੱਛੇ ਨੁਕਸਾਨ ਹੋਇਆ ਇਹਦਾ ਜ਼ਿੰਮੇਵਾਰ ਵੀ ਗੁਰਲਾਲ ਘਨੌਰ ਆ।
ਅਕਾਲੀ ਦਲ ਕੀ ਤੁਸੀਂ ਸਟੈਂਡ ਲਾਉਂਗੇ ਇਹਦੇ ਉੱਤੇ? ਹੁਣ ਤੁਹਾਡੇ ਤੇ ਵੀ ਸਵਾਲ ਖੜੇ ਹੋਣਗੇ, ਕਹਿੰਦੇ ਰਾਜਨੀਤੀ ਕਰਨ ਆ ਗਏ ਲੋਕਾਂ ਦੀ ਮਦਦ ਕਰਨ ਦੀ ਬਜਾਏ।
ਇਹ ਸਰਕਾਰ ਕਿਹਦੀ ਆ? ਅਸੀਂ ਤਾਂ 10 ਸਾਲ ਤੋਂ ਸੱਤਾ ਦੇ ਬਾਹਰ ਹਾਂ, ਸਰਕਾਰ ਕਿਹਦੀ ਆ?
ਤੰਜ ਕੱਸ ਕੇ ਗਏ ਉਹ, ਕਹਿੰਦੇ 75 ਸਾਲ ਤੁਸੀਂ ਉਹ ਸੀਗੇ, ਕਹਿੰਦੇ ਅਕਾਲੀ ਕਾਂਗਰਸੀ ਰਲ ਕੇ ਲੁੱਟੀ ਗਏ ਆ।
ਇਹ ਵੀ ਸੁਣ ਲਾ ਗੱਲ, ਇੱਕ ਦੇ ਲੰਬੀ ਆਪਾਂ ਗੱਲ ਕਰ ਲਾਂਗੇ। 75 ਸਾਲ ਚੋਂ ਅਕਾਲੀ ਦਲ ਨੇ 15 ਸਾਲ ਰਾਜ ਕੀਤਾ, 97 ਚ, 7 ਤੇ 12 ਦੇ ਵਿੱਚ। ਆ ਮਹਿਦੂਦਾਂ ਪਿੰਡਾਂ ਸਾਹਮਣੇ ਮੈਂ ਜਾ ਕੇ ਆਇਆ ਸੀ ਉਦਣ, ਜਿਹੜਾ ਉੱਥੇ ਦੂਆ ਆਉਂਦਾ ਨਾ, ਗੰਦਾ ਨਾਲਾ ਆਉਂਦਾ
ਚੰਡੀਗੜ੍ਹ ਵਾਲਾ,
ਹਾਂ 25 ਦਰਾ ਕਹਿੰਦੇ ਨੇ ਉਹਨੂੰ, ਉਹਦਾ ਜਿਹੜਾ ਲੱਗਿਆ ਵਾ ਨਾ ਬੰਨ ਲੱਗਿਆ ਵਾ, 97 ਚ ਅਕਾਲੀ ਦਲ ਨੇ ਲਾਇਆ ਸੀ, ਮੁੜ ਕੇ ਕਿਸੇ ਨੇ ਮਿੱਟੀ ਵੀ ਨਹੀਂ ਲਾਈ ਉਹਦੇ ਨੇੜੇ, ਇੱਕ ਥੈਲਾ ਵੀ ਨਹੀਂ ਲਾਇਆ। ਅਕਾਲੀ ਦਲ ਨੇ ਬਹੁਤ ਕੰਮ ਕੀਤੇ ਨੇ, ਸਾਰੇ ਨਹੀਂ ਕੀਤੇ ਹੋਣਗੇ, ਰਹਿ ਵੀ ਗਏ ਹੋਣਗੇ, ਮੈਂ ਇਹ ਨਹੀਂ ਗੱਲ ਕਹਿੰਦਾ, ਪਰ ਜੋ 15 ਸਾਲ ਦੇ ਵਿੱਚ ਕੀਤਾ ਉਹ 75 ਸਾਲ ਦੇ ਵਿੱਚ ਕੋਈ ਨਹੀਂ। ਜੇ ਪਿਛਲੇ 30 ਸਾਲ ਦਾ ਰਿਕਾਰਡ ਕੱਢ ਲਓਗੇ ਨਾ, 92 ਤੋਂ 15 ਸਾਲ ਕਾਂਗਰਸ ਦੇ, 15 ਸਾਲ ਅਕਾਲੀ ਦਲ ਦੇ, 3.5 ਸਾਲ ਆ ਨਵਿਆਂ ਦੇ, ਜਿਹੜੀ ਆ ਨਵੀਂ ਪਾਰਟੀ ਇਹ ਬੌਕਰ ਪਾਰਟੀ ਆਈ ਆ, ਤਾਂ ਤੁਸੀਂ ਉਹ ਮਾਪਦੰਡ ਕਰਕੇ ਦੇਖ ਲਓ, 90% ਤੋਂ ਵੱਧ ਅਕਾਲੀ ਦਲ ਨੇ ਕੀਤੇ ਹੋਏ ਨੇ। 3.5 ਸਾਲ ਦੇ ਵਿੱਚ ਇਹਨਾਂ ਨੇ ਹੋਰ ਕੁਝ ਨਹੀਂ ਕੀਤਾ। ਇਹ ਕਹਿੰਦਾ ਲੋਕ, MLA ਗੁਰਲਾਲ ਘਨੌਰ ਕਹਿੰਦਾ ਲੋਕਾਂ ਨੇ ਸਾਥ ਨਹੀਂ ਦਿੱਤਾ। 3.5 ਸਾਲ ਦੇ ਵਿੱਚ ਆਪਣੀ ਜ਼ਮੀਨ ਬਚਾਉਣ ਲਈ ਘੱਗਰ ਦੇ ਵਿੱਚ ਅੱਧ ਤੱਕ ਕੰਧ ਕਰਨ ਦਾ ਇਹ ਲੋਕਾਂ ਨੇ ਸਾਥ ਦਿੱਤਾ, ਪਰਮਿਸ਼ਨ ਦੇਤੀ। ਲੋਕ ਤਾਂ ਡਰਦੇ ਬੋਲਦੇ ਨਹੀਂ, ਅਗਲਾ ਕਹਿੰਦਾ ਕਾਹਨੂੰ ਯਾਰ ਤੰਗ ਕਰਨਗੇ, ਪਰਚੇ ਕਰਨਗੇ। ਪਰ ਅਕਾਲੀ ਦਲ ਇਹ ਪੂਰੀ, ਮੈਂ ਹਾਈ ਕਮਾਂਡ ਤੱਕ ਇਹ ਮੁੱਦਾ ਅੱਜ ਮੀਡੀਆ 'ਚ ਵੀ ਚੁੱਕਿਆ ਤੁਹਾਡੇ ਮਾਧਿਅਮ ਰਾਹੀਂ। ਅਕਾਲੀ ਦਲ ਦਾ ਹਰ ਲੀਡਰ ਵੀ ਆਏਗਾ, ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਵੀ, ਸਰਕਾਰ ਨੂੰ ਵੀ ਇਸ ਗੱਲ ਦਾ ਜਵਾਬ ਦੇਣਾ ਪਏਗਾ। ਇਹ ਕੰਧ ਢਾਉਣੀ ਪਊਗੀ ਜੇ ਪਿੰਡਾਂ ਦੇ ਪਿੰਡ ਪਿੱਛੇ ਬਚਾਉਣੇ ਨੇ, ਨਹੀਂ ਇਹਦੇ ਤੇ ਵੱਡਾ ਸੰਘਰਸ਼ ਹੋਊਗਾ।
ਜੀ ਬਿਲਕੁਲ, ਬਾਈ ਹੋਰੀ ਵੀ ਇਸ ਪਿੰਡਾਂ ਦੇ ਨੇ ਜਿਹੜੇ ਪ੍ਰਭਾਵਿਤ ਹੋਏ ਆ। ਬਾਈ, ਕਿੰਨਾ ਕੁ ਨੁਕਸਾਨ ਇਸ ਚੀਜ਼ ਨੇ ਤੁਹਾਡੇ ਪਿੰਡਾਂ ਨੂੰ ਕੀਤਾ?
ਨੁਕਸਾਨ ਤਾਂ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਕੇ ਆਏ ਹੋ ਪਿੱਛੇ ਵੀ, ਕੋਈ ਬਿਆਨ ਨਹੀਂ ਕਰ ਸਕਦੇ।
ਅੱਜ ਅਸੀਂ ਦੇਖਿਆ ਇੱਕ ਪੈਪ ਸੜਕ ਦੇ ਵਿਚਾਲੇ ਪਾਈ ਹੋਈ ਸੀਗੀ, ਉਹ ਪੈਪ ਦੀ ਗੱਲ ਕਰਦੇ ਹੋ ਜਿਹੜੀ ਪ੍ਰਸ਼ਾਸਨ ਨੇ ਚੁਕਾਈ ਹੈ?
ਨਹੀਂ, ਉਹ ਅਸੀਂ ਆਪਣਾ ਜਿਹੜਾ ਲੰਘਣ ਵਾਸਤੇ, ਕਿਉਂਕਿ ਸਿਆਲਾਂ 'ਚ ਆ ਕੇ ਪਾਣੀ ਡਾਊਨ ਹੋ ਜਾਂਦਾ, 5-7 ਮਹੀਨੇ ਡਾਊਨ ਰਹਿੰਦਾ ਪਾਣੀ, ਅਸੀਂ ਉਹ ਆਪਣੇ ਸੁਵਿਧਾ ਵਾਸਤੇ ਦੱਬ ਲਏ ਸੀ ਘੱਗਰ 'ਚ, ਅਤੇ ਪਿੱਛੋਂ ਡਰੇਨ ਮਹਿਕਮਾ ਆ ਗਿਆ, ਕਹਿੰਦੇ ਆ ਚੱਕੋ ਨਹੀਂ ਸਾਡੀ ਨਹਿਰ ਟੁੱਟ ਜੂਗੀ।
ਅੱਛਾ।
ਹੁਣ ਨਹਿਰ ਟੁੱਟੀ ਆ, ਕੀ ਜ਼ਿੰਮੇਵਾਰ ਹੁਣ ਗੁਰਲਾਲ ਘਨੌਰ ਲੈਂਦਾ ਨਹਿਰ ਟੁੱਟਣ ਦੀ ਜ਼ਿੰਮੇਵਾਰੀ? ਉਹਨੇ ਬਿਨਾਂ ਪਰਮਿਸ਼ਨ ਤੋਂ ਜਾਂ ਪਰਮਿਸ਼ਨ ਲਈ ਆ, ਕਿਹਨੇ ਉਹਨੂੰ ਪਰਮਿਸ਼ਨ ਦਿੱਤੀ ਆ? ਠੀਕ ਹੈ।
ਜਿਵੇਂ ਬਾਪੂ ਜੀ ਦੱਸ ਰਹੇ ਆ, ਬਾਪੂ ਜੀ ਕਹਿੰਦੇ ਸੀ, ਕਹਿੰਦੇ ਇਹ ਪਹਿਲਾਂ ਵੀ ਡਾਬ ਸੀ, ਪੁਰਾਣੀ ਆ, ਇਹ ਗੁਰਲਾਲ ਘਨੌਰ ਤੋਂ ਪਹਿਲਾਂ ਵੀ ਸੀ, ਪਰ ਉਦੋਂ ਘੱਟ ਸੀਗੀ।
ਹਾਂ, ਨਹੀਂ, ਇਹ ਗੱਲ ਕੋਈ ਝੂਠ ਨਹੀਂ ਹੈਗੀ, ਪਹਿਲਾਂ ਵੀ ਡੱਫ ਹੈਗੀ ਸੀ, ਪਰ ਉਹ ਬਹੁਤ ਸੀਮਿਤ ਸੀ।
ਹੂੰ
ਹੁਣ ਇਹ ਘੱਗਰ ਦੇ ਘੱਟੋ ਘੱਟ ਹੀ 60% ਏਰੀਏ 'ਚ ਜਾ ਕੇ ਲਾਤੀ, 60%, 40% ਘੱਗਰ ਬਚਿਆ, ਅੱਧੀ ਮੇਰੇ ਹਿਸਾਬ ਨਾਲ ਇਹ ਡਿੱਗ ਵੀ ਗਈ 5-7 ਫੁੱਟ ਹੁਣ।
ਹੂੰ ਅੱਛਾ, ਹੋਰ ਵੀ ਸੀਗੀ।
ਹਾਂ, ਥੱਲੇ ਤੋਂ ਹੋਰ ਜ਼ਿਆਦੀਆਂ ਇਹ, ਉੱਪਰ ਤਾਂ ਸਟੈਪ ਬਾਈ ਸਟੈਪ ਘਟਦੀ ਗਈ ਆ ਇਹ।
ਮਤਲਬ ਕਾਫੀ ਡੂੰਘੀ ਲਾਈ ਹੋਈ ਆ ਵੀ ਥੱਲੇ ਤੱਕ ਪੂਰਾ ਰੋਕ ਲਵੇ।
ਕਾਫੀ ਡੂੰਘੀ, ਹਾਂ। ਥੱਲੇ ਤਾਂ ਘੱਟੋ ਘੱਟ ਹੀ ਨਦੀ 70% ਕਵਰ ਕਰ ਗਈ ਇਹ। ਉੱਪਰ ਤੋਂ ਆਪਾਂ ਨੂੰ ਅੱਧੀ ਦਿਖ ਰਹੀ ਹੈ ਨਾ, ਥੱਲੇ ਦਾ ਘੱਟੋ ਘੱਟ ਹੀ 70% ਕਵਰ ਕੀਤਾ ਹੋਇਆ ਇਹਨੇ।
ਹੂੰ ਹੂੰ ਬਾਈ, ਤੁਸੀਂ ਵੋਟਾਂ ਪਾਈਆਂ ਹੋਣਗੀਆਂ ਹਨਾ ਗੁਰਲਾਲ ਘਨੌਰ ਨੂੰ, ਆਮ ਆਦਮੀ ਪਾਰਟੀ ਨੂੰ, ਸੋਚਿਆ ਯੂਥ ਨੇ ਕਿ ਬਦਲਾਅ ਲੈ ਕੇ ਆਵਾਂਗੇ, ਅੱਜ ਪਛਤਾਵਾ ਹੁੰਦਾ?
ਪਛਤਾਵਾ ਜੀ ਬਹੁਤ ਜ਼ਿਆਦਾ, ਜਦੋਂ ਆਪਣੇ ਖੇਤ ਵੀ ਹੈ ਜੀ ਪਿੱਛੇ ਢਾਏ ਵਾ।
ਨਹੀਂ, ਅਸੀਂ ਤਾਂ ਆਪਣੇ ਆਪ ਨੂੰ ਖੁਦਕਿਸਮਤ ਸਮਝੇ ਹਾਂ ਵੀ ਅਸੀਂ ਇਹਨਾਂ ਨੂੰ ਵੋਟ ਨਹੀਂ ਪਾਈ।
ਹਾਂ, ਪਾਈ ਨਹੀਂ ਆਪਣੇ ਕੋਲ, ਹੁਣ
ਹੈਂ?
ਜਿਹਨਾਂ ਨੇ ਇਹਨੂੰ ਵੋਟ ਪਾਈ ਆ, ਹੁਣ ਬੜਾ ਸ਼ਰਮਿੰਦਗੀ ਮਹਿਸੂਸ ਕਰਦੇ ਨੇ ਉਹ ਵੀ ਅਸੀਂ ਬੜਾ ਗਲਤ ਸਟੈਪ ਚੱਕਿਆ ਇਹਨਾਂ ਨੂੰ ਵੋਟ ਦੇ ਕੇ।
ਵੋਟ ਬਣੀ ਹੈ, ਜਿਹਨਾਂ ਨੇ ਪਾਈ ਹੈ ਉਹਨਾਂ ਨੂੰ ਪਛਤਾਵਾ, ਬਹੁਤ ਸ਼ਰਮਿੰਦਗੀ।
ਹੂੰ ਅੱਜ ਤੁਹਾਨੂੰ ਐ ਲੱਗਦਾ ਵੀ ਚੰਗੇ ਰਹਿ ਗਏ ਹਨਾ, ਉਦੋਂ ਬਟਨ ਨਹੀਂ ਨੱਪਿਆ?
ਬਹੁਤ, ਹੁਣ ਤਾਂ ਸਾਨੂੰ ਫਖਰ ਮਹਿਸੂਸ ਹੁੰਦਾ ਵੀ ਇਹਨਾਂ ਨੂੰ ਵੋਟ ਨਹੀਂ ਪਾਈ, ਇਹਨਾਂ ਨਾਲੋਂ ਤਾਂ ਪਿਛਲੇ ਚੰਗੇ ਸੀ।
ਹਾਂ, ਬਹੁਤ ਵਧੀਆ ਰਹਿ ਗਏ ਜੀ, ਬਹੁਤ ਵਧੀਆ ਰਹਿ ਗਏ।
ਹੂੰ ਪਰ ਕੱਲ ਜਦੋਂ ਮੈਂ ਗੁਰਲਾਲ ਘਨੌਰ ਨਾਲ ਗੱਲ ਕਰ ਰਿਹਾ ਸੀ ਨਾ, ਉਹਨਾਂ ਨੇ ਇਹੀ ਤਰਕ ਦਿੱਤੇ, ਕਹਿੰਦੇ ਮੈਂ ਹਰ ਪਿੰਡ ਜਾ ਕੇ ਆਇਆ, ਮੈਂ ਲੋਕਾਂ ਨੂੰ ਅਪੀਲ ਕਰ ਰਿਹਾ। ਉਹਨਾਂ ਨੇ ਸਾਨੂੰ ਵੀ ਕਿਹਾ, ਕਹਿੰਦੇ ਤੁਸੀਂ ਨਾਲ ਚੱਲਿਓ, ਆਪਾਂ ਲੋਕਾਂ ਨੂੰ ਕਵਾਂਗੇ ਕਿ ਭਾਈ ਜ਼ਮੀਨ ਦਿਓ ਤੁਸੀਂ, ਆਪਾਂ ਪੱਕਾ ਕਰਦੇ ਹਾਂ।
ਚਲੋ ਮੈਂ ਇਹ ਨਹੀਂ ਕਹਿੰਦਾ ਵੀ ਗੁਰਲਾਲ ਘਨੌਰ ਕੋਈ ਮਾੜਾ ਬੰਦਾ, ਛਵੀ ਬਹੁਤ ਵਧੀਆ ਸੀ ਉਹਦੇ, ਕਬੱਡੀ 'ਚ ਨਾਂ ਕਮਾਇਆ ਬੰਦੇ ਨੇ, ਪਰ ਸਿਆਸਤ 'ਚ ਆ ਕੇ ਉਹਨੇ ਬੰਦੇ ਨੇ ਆਪਣੀ ਛਵੀ ਬਹੁਤ ਖਰਾਬ ਕਰ ਲਈ।
ਸਿਆਸਤ 'ਚ ਨਹੀਂ ਆਉਣਾ ਚਾਹੀਦਾ ਸੀ।
ਨਹੀਂ ਆਉਣਾ ਚਾਹੀਦਾ ਸੀ, ਉਹਨਾਂ ਦਾ ਆਪਣਾ ਨਾਮ ਖਰਾਬ ਕਰ ਲਿਆ।
ਵੈਸੇ ਤੁਹਾਡੇ ਪਿੰਡ ਆਏ ਹੂੰ, ਗੇੜਾ ਮਾਰਿਆ ਉਹਨਾਂ ਨੇ?
ਨਾ, ਸਾਡੇ ਪਿੰਡ ਤਾਂ ਮੈਨੂੰ ਤਾਂ ਦਿਖੇ ਨਹੀਂ ਕਿਤੇ।
ਬਾਈ ਜੀ, ਦੇਖੇ ਗੁਰਲਾਲ ਘਨੌਰ? ਕਿੰਨਾ ਟਾਈਮ ਹੋ ਗਿਆ ਦੇਖਿਆ ਨੂੰ?
ਬਹੁਤ ਟਾਈਮ ਹੋ ਗਿਆ ਜੀ ਹੁਣ ਤਾਂ।
ਹਾਂ, ਪਿੱਛੇ ਸਾਡੇ ਗੜੇਮਾਰੀ ਹੋ ਗਈ ਸੀ, ਉਸ ਟਾਈਮ ਆਇਆ ਸੀ ਇਹ, ਕਹਿੰਦਾ ਸੀ ਤੁਹਾਨੂੰ 1-1 ਰੁਪਿਆ ਮੁਆਵਜ਼ਾ ਮਿਲੂਗਾ। ਮਾੜੀ ਮੋਟੀ ਫਾਰਮੈਲਿਟੀ ਕਰਕੇ ਚਲੇ ਗਏ, ਸਾਨੂੰ 1 ਰੁਪਿਆ ਗੜਿਆਂ ਦਾ ਨਹੀਂ ਮਿਲਿਆ। ਇੱਕ ਸਾਨੂੰ ਪਿਛਲੇ ਕਣਕਾਂ 'ਚ ਗੜਿਆਂ ਦੀ ਮਾਰ ਪੈ ਗਈ ਤੇ ਹੁਣ ਆਹ ਤੁਹਾਡੇ ਸਾਹਮਣੇ ਹੜ੍ਹਾਂ ਵਾਲੀ ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲਿਆ ਜੀ।
ਵਾਲਾ ਮੁਆਵਜ਼ਾ ਮਿਲ ਗਿਆ? ਮੁੱਖ ਮੰਤਰੀ ਤਾਂ ਕਹਿੰਦੇ ਸੀ ਵੀ ਮੁਰਗੀਆਂ ਦੇ ਖੰਭਾਂ ਤੱਕ, ਆਂਡਿਆਂ ਤੱਕ ਦਾ ਮੁਆਵਜ਼ਾ ਦੇਵਾਂਗੇ।
ਤੁਹਾਡੇ ਸਾਹਮਣੇ ਆ, ਦੇਖ ਲਿਓ ਕਿੰਨਾ ਕੁ ਮਿਲ ਗਿਆ ਸਾਨੂੰ ਮੁਆਵਜ਼ਾ।
ਪਿੱਛੇ ਕਣਕਾਂ ਮਾ ਵੀ ਗੜੇਮਾਰੀ ਹੋ ਗਈ, ਉਸਕਾ ਵੀ ਕੁਛ ਨਹੀਂ ਮਿਲਿਆ ਜੀ। ਇਹ ਫੇਰ ਜੀਰੀਆਂ ਕੀ ਮਾਰੇ ਜੀ।
ਬਾਈ, ਕੀ ਕਹੋਗੇ ਤੁਸੀਂ, ਆਹ ਹਾਲਾਤ ਦੇਖ ਰਹੇ ਹੋ, ਤੁਹਾਡੇ ਪਿੰਡ ਡੁੱਬ ਰਹੇ ਆ?
ਇਹਦਾ ਬਹੁਤ ਨੁਕਸਾਨ ਹੈ ਜੀ ਸਾਡੇ ਪਿੰਡ ਨੂੰ ਜੀ। ਪਿੱਛੇ ਬਹੁਤ ਫਲੱਡ ਆਉਂਦਾ ਜੀ ਸਾਡੇ ਪਿੰਡ 'ਚ ਹੀ, ਪਾਣੀ ਵੜਦਾ ਜੀ, ਇਹਦੇ ਕਾਰਨ ਇਹਦਾ ਬਹੁਤ ਨੁਕਸਾਨ ਹੈ ਜੀ ਸਾਨੂੰ।
ਬਾਈ, ਕਿੰਨੇ ਕੁ ਮਾੜੇ ਹਾਲਾਤ ਨੇ ਪਿੰਡ 'ਚੋਂ? ਨਾਂਗਾ ਨੂੰਗਾ ਫਿਰ ਸੌਖਾ ਨਿਕਲ ਜਾਂਦੇ ਹੋ ਬਾਹਰ?
ਨਾ ਨਾ, ਬਸ ਅੱਜੇ ਹੋਇਆ ਜੀ ਨਿਕਲਣ ਵਾਲਾ, ਅੱਜ ਪਾਣੀ ਘਟਿਆ ਜੀ, ਅੱਜ ਨਿਕਲਣ ਲੱਗੇ ਆ ਜੀ ਬਸ।
ਕਿੰਨੇ ਦਿਨਾਂ ਤੋਂ ਬੰਨੇ ਹੋਏ ਸੀਗੇ ਪਿੰਡ 'ਚ?
ਮੈਂ 4-5 ਦਿਨ ਹੋ ਗਏ ਬਈ ਘਰਾਂ ਹੀ ਬੈਠੇ ਆ ਜੀ।
4-5 ਦਿਨਾਂ ਤੋਂ ਘਰੇ ਹੀ ਬੈਠੇ ਹੋ, ਬਹੁਤ ਔਖਾ ਕੰਮਕਾਰ ਕਿਵੇਂ ਜਾਂਦੇ ਹੋ?
ਮੈਂ ਕੰਮ ਕਰ ਜਾਂਦੇ ਨਹੀਂ ਹੈਗੇ, ਘਰੇ ਹੀ ਬੈਠੇ ਆ ਜੀ। ਹੁਣ ਪਟਿਆਲੇ ਲੱਗਿਆ ਹੋਇਆ ਜੀ ਮੈਂ, ਵੈਸੇ ਛੁੱਟੀਆਂ ਹੀ ਵੱਜ ਰਹੀਆਂ ਜੀ ਹੁਣ ਬਸ।
ਅੱਛਾ।
ਹਾਂ ਜੀ।
ਕੰਮ ਦਾ ਵੀ ਨੁਕਸਾਨ ਹੋ ਰਿਹਾ, ਕਮਾਈ ਵੀ ਨਹੀਂ, ਘਰੇ ਖਾਣ ਨੂੰ ਦਾਣੇ ਵੀ ਨਹੀਂ ਆਉਣੇ।
ਹਾਂ ਜੀ, ਹਾਂ ਜੀ। ਬਸ ਸਾਡੇ ਖੇਤਾਂ 'ਚ ਪਿੱਛੇ ਟਾਂਗਾਂ ਗਿਰੀਆਂ ਜੀ, ਹੁਣ ਇਸੇ ਕਰਕੇ ਗਿਰੀਆਂ ਜੀ।
ਅੱਛਾ।
ਹਾਂ ਜੀ।
ਕਿੰਨੀ ਕੁ ਫਸਲ ਤਬਾਹ ਹੋ ਗਈ ਇਸ ਚੀਜ਼ ਦੇ ਨਾਲ?
ਬਸ ਥਮੇ ਜਾ ਕੇ ਦੇਖ ਸਕਾਂ ਜੀ, ਅਗਲਾ ਪਿੰਡ ਆਪਣਾ ਹੀ ਹੈ ਜੀ। ਇਸ ਕਰਕੇ ਬਹੁਤ ਨੁਕਸਾਨ ਹੋਇਆ ਜੀ, ਪਿੰਡ ਮਾ ਪਾਣੀ ਵੜਿਆ ਇਸ ਕਰਕੇ ਜੀ।
ਤਾਂ ਬਿਲਕੁਲ ਇਹ ਤਸਵੀਰਾਂ ਨੇ, ਇਹ ਜਿਹੜਾ ਘੱਗਰ ਇੱਥੋਂ ਲੰਘ ਰਿਹਾਗਾ ਸਰਾਲਾ ਖੁਰਦ ਤੋਂ, ਤੁਹਾਨੂੰ ਕੱਲ ਵੀ ਤਸਵੀਰਾਂ ਦਿਖਾਈਆਂ ਸੀ, ਸਰਾਲਾ ਕਲਾਂ ਹੋ ਗਿਆ, ਸਰਾਲਾ ਖੁਰਦ ਹੋ ਗਿਆ, ਪਿੱਛੇ ਮੰਡੋਲੀ ਹੋ ਗਿਆ। ਤਾਂ ਆਹ ਡਾਫ ਲੱਗੀ ਹੋਈ ਆ ਕਾਫੀ, ਜਿੰਨੀ ਇਹ ਤੁਹਾਨੂੰ ਬਾਹਰ ਨਜ਼ਰ ਆ ਰਹੀ ਆ, ਇਸ ਤੋਂ ਇੰਨੀ ਹੀ ਦੱਸਿਆ ਜਾ ਰਿਹਾ ਕਿ ਇੰਨੀ ਹੀ ਇਹ ਧਰਤੀ ਦੇ ਵਿੱਚ ਆ ਤੇ ਇਹਨੇ ਦੂਰ ਤੱਕ ਜਿਹੜਾ ਇਸ ਚੀਜ਼ ਨੂੰ ਪਾਣੀ ਨੂੰ ਰੋਕਿਆ ਹੋਇਆ ਹੈਗਾ। ਤੇ ਹੁਣ ਅਕਾਲੀ ਦਲ ਇਹ ਗੱਲ ਕਹਿ ਰਿਹਾ, ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਝਿੰਜਰ ਨੇ ਕਿਹਾ ਕਿ ਅਸੀਂ ਪ੍ਰਸ਼ਾਸਨ ਨੂੰ ਸਵਾਲ ਕਰਾਂਗੇ, ਪ੍ਰਸ਼ਾਸਨ ਨੂੰ ਪੁੱਛਾਂਗੇ ਕਿ ਇਹਦੀ ਮਨਜ਼ੂਰੀ ਕਿਸੇ ਨੇ ਦਿੱਤੀ। ਜੇਕਰ ਇਸ ਦੀ ਮਨਜ਼ੂਰੀ ਮਿਲੀ ਹੈ ਤਾਂ ਫਿਰ ਹਰ ਪਿੰਡ ਨੂੰ, ਹਰ ਜ਼ਿਮੀਂਦਾਰ ਨੂੰ ਮਿਲਣੀ ਚਾਹੀਦੀ ਹੈ ਕਿ ਉਹ ਆਪਣਾ ਬਚਾਅ ਕਰ ਸਕੇ। ਪਰ ਇਸ ਮਾਮਲੇ ਦੇ ਅੰਦਰ ਕਿੰਨੀ ਕੁ ਸੱਚਾਈ ਹੈ, ਅਸੀਂ ਗੁਰਲਾਲ ਘਨੌਰ ਮੌਜੂਦਾ ਵਿਧਾਇਕ ਦੇ ਨਾਲ ਵੀ ਸੰਪਰਕ ਕਰਾਂਗੇ, ਅਸੀਂ ਡਰੇਨ ਵਿਭਾਗ ਪਟਿਆਲਾ ਪ੍ਰਸ਼ਾਸਨ ਤੋਂ ਵੀ ਸਵਾਲ ਕਰਾਂਗੇ ਕਿ ਸਾਨੂੰ ਇਸ ਦੀ ਸੱਚਾਈ ਦੱਸੀ ਜਾਵੇ, ਇਸ ਦੀ ਮਨਜ਼ੂਰੀ ਦਿੱਤੀ ਤਾਂ ਦਿੱਤੀ ਕਿਸ ਨੇ।